ਮੈਂ ਅੱਜ ਬਣਾਵਾਂਗੀ ਮਾਹਾਂ ਦੀ ਦਾਲ ਔਰ ਚੌਲਾਂ ਨੂੰ ਮਿਲਾ ਕੇ ਨਾ ਬਹੁਤ ਹੀ ਵਧੀਆ ਸਿੰਪਲ ਤੇ ਸੌਖੀ ਜਿਹੀ ਖਿਚੜੀ। ਇਹ ਖਿਚੜੀ ਹੈ ਨਾ ਜਿਹੜੀ, ਇਹ ਮਾਘ ਮਹੀਨੇ ਦੇ ਪਹਿਲੇ ਦਿਨ ਯਾਨੀ ਕਿ ਮਾਘੀ ਦੇ ਦਿਨ ਖਾਧੀ ਜਾਂਦੀ ਹੈ। ਨਾਲ ਹੀ ਮੇਰੀ ਇੱਕ ਛੋਟੀ ਜਿਹੀ ਰਿਕੁਐਸਟ ਹੈ ਕਿ ਜਿਨ੍ਹਾਂ ਨੇ ਹਜੇ ਤੱਕ Punjabi Veg Masala ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਹੈ ਤਾਂ ਪਲੀਜ਼ ਸਬਸਕ੍ਰਾਈਬ ਕਰ ਲਵੋ ਤੇ ਨਾਲ ਹੀ ਬੈਲ ਆਈਕਨ ਨੂੰ ਵੀ ਜ਼ਰੂਰ ਪ੍ਰੈਸ ਕਰਿਓ ਜੀ। ਤੇ ਖਿਚੜੀ ਬਣਾਉਣ ਵਾਸਤੇ ਨਾ ਮੈਂ ਇੱਥੇ ਲੈ ਰਹੀ ਹਾਂ ਅੱਧਾ ਕੱਪ ਮਾਹਾਂ ਦੀ ਦਲੀ ਹੋਈ ਦਾਲ, ਯਾਨੀ ਕਿ ਮਾਹਾਂ ਦੀ ਛਿਲਕੇ ਵਾਲੀ ਦਾਲ, ਜਿਹਨੂੰ ਉੜਦ ਦਾਲ ਵੀ ਕਹਿੰਦੇ ਆ। ਤੇ ਨਾਲ ਹੀ ਲੈ ਰਹੀ ਹਾਂ ਅੱਧਾ ਕੱਪ ਬਾਸਮਤੀ ਚੌਲ। ਤੇ ਬਾਸਮਤੀ ਚੌਲਾਂ ਤੋਂ ਇਲਾਵਾ ਤੁਸੀਂ ਕੋਈ ਵੀ ਚੌਲਾਂ ਦਾ ਇਸਤੇਮਾਲ ਕਰ ਸਕਦੇ ਹੋ ਜਿਹੜੇ ਤੁਹਾਡੇ ਕੋਲ ਘਰ ਵਿੱਚ ਹੋਣ। ਤੇ ਹੁਣ ਦਾਲ ਔਰ ਚੌਲਾਂ ਨੂੰ ਨਾ ਆਪਾਂ 3-4 ਵਾਰੀ ਪਾਣੀ ਬਦਲ ਬਦਲ ਕੇ ਅੱਛੀ ਤਰ੍ਹਾਂ ਧੋ ਲਵਾਂਗੇ। ਅੱਛੀ ਤਰ੍ਹਾਂ ਧੋਣ ਤੋਂ ਬਾਅਦ ਦਾਲ ਔਰ ਚੌਲਾਂ ਦੇ ਵਿੱਚ ਥੋੜ੍ਹਾ ਜਿਹਾ ਪਾਣੀ ਪਾ ਕੇ ਤੇ ਇਹਨਾਂ ਨੂੰ ਆਪਾਂ ਅੱਧੇ ਘੰਟੇ ਵਾਸਤੇ ਭਿਉਂ ਕੇ ਰੱਖ ਦੇਵਾਂਗੇ। ਤੇ ਕੁੱਕਰ ਦੇ ਵਿੱਚ ਨਾ 3 ਤੋਂ 4 ਵੱਡੇ ਚਮਚ ਘਿਓ ਪਾ ਕੇ ਗਰਮ ਕਰ ਲਵਾਂਗੇ। ਫਿਰ ਗਰਮ ਘਿਓ ਦੇ ਵਿੱਚ ਪਾਵਾਂਗੇ ਇੱਕ ਵੱਡੀ ਇਲਾਇਚੀ, ਇੱਕ ਚੱਕਰ ਫੁੱਲ, ਇੱਕ ਦਾਲਚੀਨੀ ਦਾ ਟੁਕੜਾ ਤੇ 2 ਤੋਂ 3 ਲੌਂਗ। ਨਾਲ ਹੀ ਪਾ ਦੇਵਾਂਗੇ ਇੱਕ ਛੋਟਾ ਚਮਚ ਭਰ ਕੇ ਜੀਰਾ। ਤੇ ਸਾਰੀਆਂ ਚੀਜ਼ਾਂ ਨੂੰ ਨਾ ਚੰਗੀ ਤਰ੍ਹਾਂ ਤੜਕਾ ਲਵਾਂਗੇ। ਜਦੋਂ ਇਹ ਜੀਰਾ ਔਰ ਸਾਬਤ ਮਸਾਲੇ ਚੰਗੀ ਤਰ੍ਹਾਂ ਤੜਕ ਜਾਣਗੇ ਨਾ, ਯਾਨੀ ਕਿ ਬਰਾਊਨ ਹੋ ਜਾਣਗੇ, ਉਦੋਂ ਆਪਾਂ ਇਹਦੇ ਵਿੱਚ ਪਾਵਾਂਗੇ ਇਸ ਤਰ੍ਹਾਂ ਦਾ ਕੱਟਿਆ ਹੋਇਆ ਇੱਕ ਪਿਆਜ਼। ਤੇ ਫਿਰ ਪਿਆਜ਼ ਨੂੰ ਨਾ ਘਿਓ ਦੇ ਵਿੱਚ ਮਿਕਸ ਕਰਕੇ ਆਪਾਂ ਹਲਕਾ ਜਿਹਾ ਨਰਮ ਹੋਣ ਤੱਕ ਪਕਾ ਲਵਾਂਗੇ। ਜਦੋਂ ਪਿਆਜ਼ ਭੁੱਜ ਕੇ ਹਲਕਾ ਜਿਹਾ ਨਰਮ ਹੋ ਜਾਏਗਾ ਨਾ, ਉਦੋਂ ਆਪਾਂ ਇਹਦੇ ਵਿੱਚ ਪਾਵਾਂਗੇ ਇੱਕ ਵੱਡਾ ਚਮਚ ਭਰ ਕੇ ਬਰੀਕ ਬਰੀਕ ਕੱਟਿਆ ਹੋਇਆ ਅਦਰਕ। ਤੇ ਹੁਣ ਅਦਰਕ ਔਰ ਪਿਆਜ਼ ਦੋਨਾਂ ਨੂੰ ਭੁੰਨ ਕੇ ਨਾ ਆਪਾਂ ਲਾਈਟ ਬਰਾਊਨ ਕਲਰ ਆਉਣ ਤੱਕ ਪਕਾ ਲੈਣਾ ਹੈ। ਜਦੋਂ ਪਿਆਜ਼ ਔਰ ਅਦਰਕ ਭੁੱਜ ਜਾਣ ਨਾ, ਉਦੋਂ ਆਪਾਂ ਇਹਦੇ ਵਿੱਚ ਪਾਵਾਂਗੇ ਇਸ ਤਰ੍ਹਾਂ ਦਾ ਛੋਟਾ ਛੋਟਾ ਕੱਟਿਆ ਹੋਇਆ ਇੱਕ ਵੱਡੇ ਸਾਈਜ਼ ਦਾ ਟਮਾਟਰ। ਦੋ ਪਾਵਾਂਗੇ ਬਰੀਕ ਕੱਟੀਆਂ ਹਰੀਆਂ ਮਿਰਚਾਂ। ਮਿਰਚਾਂ ਤੁਸੀਂ ਆਪਣੇ ਟੇਸਟ ਦੇ ਮੁਤਾਬਿਕ ਪਾ ਸਕਦੇ ਹੋ। ਤੇ ਨਾਲ ਹੀ ਪਾਵਾਂਗੇ ਇੱਕ ਛੋਟਾ ਚਮਚ ਭਰ ਕੇ ਲੂਣ ਦਾ, ਤੇ ਲੂਣ ਵੀ ਤੁਸੀਂ ਆਪਣੇ ਟੇਸਟ ਦੇ ਮੁਤਾਬਿਕ ਪਾ ਸਕਦੇ ਹੋ। ਜਿੰਨੀ ਕੁ ਕਰਾਰੀ ਖਿਚੜੀ ਚਾਹੁੰਦੇ ਹੋ ਉਨੀਆਂ ਕੁ ਮਿਰਚਾਂ ਪਾ ਲਵੋ, ਭਾਵੇਂ ਬਿਨਾਂ ਮਿਰਚਾਂ ਤੋਂ ਵੀ ਇਹ ਖਿਚੜੀ ਬਣਾ ਸਕਦੇ ਹੋ, ਤਾਂ ਵੀ ਬਹੁਤ ਸਵਾਦ ਲੱਗਦੀ ਹੈ। ਤੇ ਟਮਾਟਰਾਂ ਦੇ ਨਾਲ ਹੀ ਲੂਣ ਪਾ ਦਿਓ ਨਾ, ਟਮਾਟਰ ਥੋੜ੍ਹੀ ਛੇਤੀ ਪੱਕ ਜਾਂਦੇ ਨੇ। ਤੇ ਹੁਣ ਆਪਾਂ ਇਹ ਟਮਾਟਰਾਂ ਨੂੰ ਪੱਕਣ ਤੱਕ ਪਕਾਵਾਂਗੇ, ਯਾਨੀ ਕਿ ਨਰਮ ਹੋਣ ਤੱਕ ਪਕਾ ਲਵਾਂਗੇ। ਤੇ ਲਓ ਜੀ, ਹੁਣ ਟਮਾਟਰ ਵੀ ਪੱਕ ਕੇ ਇੱਕਦਮ ਨਰਮ ਹੋ ਗਏ ਨੇ। ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਅੱਧਾ ਛੋਟਾ ਚਮਚ ਗਰਮ ਮਸਾਲੇ ਦਾ। ਤੇ ਇਹਦੇ ਵਿੱਚ ਮੈਂ ਹੋਰ ਕੋਈ ਮਸਾਲੇ ਨਹੀਂ ਪਾਣੇ, ਇੱਕ ਲੂਣ ਤੇ ਗਰਮ ਮਸਾਲਾ ਬਸ। ਤੇ ਐਸੀ ਸਟੇਜ ਤੇ ਨਾ ਤੁਸੀਂ ਇਹਦੇ ਵਿੱਚ ਸਬਜ਼ੀਆਂ ਵੀ ਪਾ ਸਕਦੇ ਹੋ, ਜਿਵੇਂ ਖਿਚੜੀ ਨੂੰ ਹੋਰ ਹੈਲਦੀ ਬਣਾਉਣਾ ਹੈ ਨਾ, ਤੇ ਇਹ ਤੜਕਾ ਭੁੰਨ ਕੇ ਇਹਦੇ ਵਿੱਚ ਤੁਸੀਂ ਮਟਰ ਪਾ ਸਕਦੇ ਹੋ, ਹੋਰ ਜਿਵੇਂ ਗਾਜਰਾਂ ਹੋਰ ਆਲੂ ਬਰੀਕ ਬਰੀਕ ਕਰਕੇ ਪਾ ਸਕਦੇ ਹੋ। ਤੇ ਮੈਂ ਤੇ ਅੱਜ ਬਿਨਾਂ ਸਬਜ਼ੀਆਂ ਤੋਂ ਬਣਾ ਰਹੀ ਹਾਂ, ਪਰ ਮੈਂ ਤੁਹਾਨੂੰ ਦੱਸ ਰਹੀ ਹਾਂ ਕਿ ਸਬਜ਼ੀਆਂ ਪਾ ਕੇ ਵੀ ਬਣਾ ਸਕਦੇ ਹੋ। ਤੇ ਗਰਮ ਮਸਾਲਾ ਪਾ ਕੇ ਵੀ ਮੈਂ ਇਹਨੂੰ ਥੋੜ੍ਹਾ ਜਿਹਾ ਭੁੰਨ ਲਿਆ ਹੈ। ਤੇ ਹੁਣ ਇੱਥੇ ਖਿਚੜੀ ਵਾਸਤੇ ਸਾਡਾ ਤੜਕਾ ਹੋ ਗਿਆ ਤਿਆਰ। ਤੇ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਅੱਧਾ ਘੰਟਾ ਪਹਿਲਾਂ ਭਿਉਂ ਕੇ ਰੱਖੇ ਹੋਏ ਦਾਲ ਔਰ ਚੌਲ। ਤੇ ਮੈਂ ਤੇ ਅੱਜ ਬਣਾ ਰਹੀ ਹਾਂ ਮਾਹਾਂ ਦੀ ਦਾਲ ਵਾਲੀ ਖਿਚੜੀ। ਤੇ ਕਾਫੀ ਜਣੇ ਨਾ ਮਾਘੀ ਵਾਲੇ ਦਿਨ ਛੋਲਿਆਂ ਦੀ ਦਾਲ ਦੀ ਖਿਚੜੀ ਵੀ ਬਣਾਉਂਦੇ ਨੇ। ਤੇ ਤੁਸੀਂ ਕਿਹੜੀ ਦਾਲ ਦੀ ਖਿਚੜੀ ਬਣਾਉਂਦੇ ਹੋ ਮਾਘੀ ਵਾਲੇ ਦਿਨ, ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ ਜੀ।
ਤੇ ਜੇਕਰ ਛੋਲਿਆਂ ਦੀ ਦਾਲ ਵਾਲੀ ਖਿਚੜੀ ਬਣਾਉਣੀ ਹੈ ਨਾ, ਤੇ ਦਾਲ ਔਰ ਚੌਲਾਂ ਨੂੰ ਵੱਖਰਾ ਵੱਖਰਾ ਭਿਓਵੋ, ਕਿਉਂਕਿ ਛੋਲਿਆਂ ਦੀ ਦਾਲ ਜਿਹੜੀ ਹੈ ਪੱਕਣ 'ਚ ਟਾਈਮ ਜ਼ਿਆਦਾ ਲੈਂਦੀ ਹੈ। ਇਸ ਕਰਕੇ ਦਾਲ ਨੂੰ 1 ਘੰਟਾ ਪਹਿਲਾਂ ਭਿਓ ਲਓ ਤੇ ਚੌਲਾਂ ਨੂੰ ਅੱਧਾ ਘੰਟਾ ਪਹਿਲਾਂ। ਤੇ ਹੁਣ ਇਹ ਦਾਲ ਔਰ ਚੌਲਾਂ ਨੂੰ ਨਾ ਆਪਾਂ ਤੜਕੇ 'ਚ ਮਿਕਸ ਕਰਕੇ ਨਾ 1 ਮਿੰਟ ਤੱਕ ਇਸ ਤਰ੍ਹਾਂ ਹੀ ਭੁੰਨਣਾ ਹੈ। ਦਾਲ ਔਰ ਚੌਲਾਂ ਨੂੰ 1 ਮਿੰਟ ਭੁੰਨਣ ਤੋਂ ਬਾਅਦ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ 2 ਕੱਪ ਪਾਣੀ। 1 ਕੱਪ ਦਾਲ ਔਰ ਚੌਲ ਸੀ ਦੋਨੋਂ ਮਿਲਾ ਕੇ, ਤੇ 2 ਕੱਪ ਪਾਣੀ ਆਪਾਂ ਇਹਦੇ ਵਿੱਚ ਪਾਵਾਂਗੇ। ਦਾਲ ਚੌਲ ਔਰ ਪਾਣੀ ਨੂੰ ਨਾਪਣ ਵਾਸਤੇ ਨਾ ਇੱਕੋ ਹੀ ਕੱਪ ਲੈਣਾ ਹੈ, ਕੱਪ ਜਾਂ ਕੌਲੀ ਜੋ ਵੀ ਲੈਣਾ ਹੈ ਇੱਕੋ ਹੀ ਲੈਣਾ, ਵੱਖਰੇ ਵੱਖਰੇ ਨਹੀਂ ਲੈਣੇ। ਤੇ ਸਾਰੀਆਂ ਚੀਜ਼ਾਂ ਨੂੰ ਮਿਕਸ ਕਰਨ ਤੋਂ ਬਾਅਦ ਹੁਣ ਆਪਾਂ ਗੈਸ ਦੀ ਫਲੇਮ ਨੂੰ ਫੁੱਲ ਕਰ ਦਾਂਗੇ ਹੋਰ ਫਿਰ ਕੁੱਕਰ ਦਾ ਢੱਕਣ ਲਗਾ ਕੇ ਤੇ ਫੁੱਲ ਫਲੇਮ ਤੇ ਇੱਕ ਸੀਟੀ ਆਉਣ ਤੱਕ ਪਕਾਵਾਂਗੇ। ਤੇ ਜਦੋਂ ਕੁੱਕਰ ਵਿੱਚ ਇੱਕ ਸੀਟੀ ਆ ਜਾਏਗੀ ਨਾ, ਉਸ ਤੋਂ ਬਾਅਦ ਆਪਾਂ ਗੈਸ ਦੀ ਫਲੇਮ ਨੂੰ ਕਰ ਦਵਾਂਗੇ ਬੰਦ ਤੇ ਕੁੱਕਰ ਨੂੰ ਪ੍ਰੈਸ਼ਰ ਖਤਮ ਹੋਣ ਤੋਂ ਬਾਅਦ ਖੋਲਾਂਗੇ। ਕਾਫੀ ਘਰਾਂ ਦੇ ਵਿੱਚ ਨਾ ਇਹ ਖਿਚੜੀ ਮਾਘੀ ਵਾਲੇ ਦਿਨ ਬਣਾਈ ਜਾਂਦੀ ਹੈ ਤੇ ਕਾਫੀ ਘਰਾਂ ਵਿੱਚ ਪੋਹ ਮਹੀਨੇ ਵਿੱਚ ਯਾਨੀ ਕਿ ਲੋਹੜੀ ਵਾਲੇ ਦਿਨ ਬਣਾ ਕੇ ਤੇ ਅਗਲੇ ਦਿਨ ਮਾਘੀ ਵਾਲੇ ਦਿਨ ਖਾਧੀ ਜਾਂਦੀ ਹੈ। ਤੇ ਮਾਘੀ ਵਾਲੇ ਦਿਨ ਇਹ ਖਿਚੜੀ ਬਣਾਉਣੀ ਕਾਫੀ ਵਧੀਆ ਹੁੰਦੀ ਹੈ, ਸ਼ੁਭ ਮੰਨੀ ਜਾਂਦੀ ਹੈ ਤੇ ਬਣਾ ਕੇ ਸਾਰਿਆਂ ਨੂੰ ਖਵਾਓ ਤੇ ਉਹ ਵੀ ਬਹੁਤ ਹੀ ਵਧੀਆ ਮੰਨਿਆ ਜਾਂਦਾ, ਯਾਨੀ ਕਿ ਸ਼ੁਭ ਹੁੰਦੀ ਹੈ। ਤੇ ਹਲਕੇ ਜਿਹੇ ਹੱਥ ਨਾਲ ਹੁਣ ਆਪਾਂ ਸਾਰੀਆਂ ਚੀਜ਼ਾਂ ਨੂੰ ਚੰਗੀ ਤਰ੍ਹਾਂ ਮਿਕਸ ਕਰ ਲਵਾਂਗੇ। ਸਾਰੀਆਂ ਚੀਜ਼ਾਂ ਨੂੰ ਯਾਨੀ ਕਿ ਜਿਹੜੀ ਖਿਚੜੀ ਬਣੀ ਹੈ ਨਾ, ਉਹਨੂੰ ਆਪਾਂ ਇੱਕ ਵਾਰੀ ਮਿਕਸ ਕਰ ਲਵਾਂਗੇ। ਤੇ ਮਿਕਸ ਕਰਨ ਤੋਂ ਬਾਅਦ ਹੁਣ ਇਹ ਬਹੁਤ ਹੀ ਛੇਤੀ ਔਰ ਆਸਾਨ ਤਰੀਕੇ ਨਾਲ ਕੁੱਕਰ ਵਿੱਚ ਬਣੀ ਹੋਈ ਮਾਹਾਂ ਦੀ ਦਾਲ ਔਰ ਚੌਲਾਂ ਦੀ ਖਿਚੜੀ ਬਣ ਕੇ ਤਿਆਰ ਹੈ। ਤੇ ਖਿਚੜੀ ਦੇਖੋ ਤੁਸੀਂ ਕਿੰਨੀ ਵਧੀਆ ਬਣੀ, ਇੱਕਦਮ ਖਿਲਰੀ ਖਿਲਰੀ। ਤੇ ਤੁਸੀਂ ਵੀ ਨਾਪ ਦਾ ਔਰ ਕੁੱਕਰ 'ਚ ਪਕਾਉਣ ਦੇ ਟਾਈਮ ਦਾ ਧਿਆਨ ਰੱਖੋ ਤੇ ਤੁਹਾਡੀ ਖਿਚੜੀ ਵੀ ਬਹੁਤ ਹੀ ਵਧੀਆ ਬਣੇਗੀ, ਇੱਕਦਮ ਪਰਫੈਕਟ। ਉੱਪਰੋਂ ਦੀ ਪਾਓ ਘਿਓ ਤੇ ਖਿਚੜੀ ਦਾ ਸਵਾਦ ਹੋਰ ਵੀ ਜ਼ਿਆਦਾ ਵੱਧ ਜਾਏਗਾ। ਛੇਤੀ ਮਿਲਦੇ ਹਾਂ ਇੱਕ ਹੋਰ ਨਵੀਂ ਰੈਸਿਪੀ ਦੇ ਨਾਲ। ਸਤਿ ਸ਼੍ਰੀ ਅਕਾਲ ਜੀ।